ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬੁੰਡਾਲਾ ਤੋਂ ਕਾਂਗਰਸ ਉਮੀਦਵਾਰ ਬੀਬੀ ਪਲਵਿੰਦਰ ਕੌਰ ਰੁੜਕਾ ਕਲਾ ਤੋਂ ਬਲੈਕ ਸਮੇਤੀ ਉਮੀਦਵਾਰ ਸੁਖਵਿੰਦਰ ਕੌਰ ਅਤੇ ਮੈਸਮਪੁਰ ਬਲੈਕ ਸਮੇਤੀ ਤੋਂ ਅਮਨਦੀਪ ਕੌਰ ਦੇ ਹੱਕ ਵਿੱਚ ਚੋਣ ਪ੍ਰਚਾਰ ਦੌਰਾਨ ਪਿੰਡ ਰੁੜਕਾ ਕਲਾ ਪਹੁੰਚੀ ਚਰਨਜੀਤ ਸਿੰਘ ਚੰਨੀ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਵੋਟਰਾਂ ਦੁਆਰਾ ਚੁਣੇ ਗਏ ਕਾਂਗਰਸੀ ਉਮੀਦਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਸਿਰਫ 1 ਸਾਲ ਅਤੇ ਬਾਕੀ 4 ਸਾਲ ਅਗਲੀ ਕਾਂਗਰਸ ਸਰਕਾਰ ਵਿੱਚ ਬਿਤਾਉਣਗੇ ਪੰਜਾਬ ਵਿੱਚ ਅਗਲੀ ਸਰਕਾਰ ਕਾਂਗਰਸ ਦੀ ਹੋਵੇਗੀ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਆਪ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਕਈ ਵਾਅਦੇ ਕੀਤੇ ਸਨ ਜੋ ਬਾਅਦ ਵਿੱਚ ਖੋਖਲੇ ਸਾਬਿਤ ਹੋਏ ਜਿਨ੍ਹਾਂ ਵਿੱਚ ਔਰਤਾ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦਾ ਵਾਅਦਾ ਵੀ ਸ਼ਾਮਿਲ ਹੈ ਵੱਖ-ਵੱਖ ਪਿੰਡਾਂ ਵਿੱਚ ਵਿਕਾਸ ਦੇ ਨਾਮ ਤੇ ਕੋਈ ਗਰਾਂਟ ਨਹੀਂ ਦਿੱਤੀ ਗਈ ਨਸ਼ਾਖੋਰੀ ਕਾਨੂੰਨ ਵਿਵਸਥਾ ਨੌਜਵਾਨਾਂ ਨੂੰ ਨੌਕਰੀ ਨਾ ਮਿਲਣਾ ਅਜਿਹੇ ਕਈ ਸਮੱਸਿਆਵਾਂ ਦਾ ਸਾਹਮਣਾ ਪੰਜਾਬ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਹੈ ਉਹਨਾਂ ਕਿਹਾ ਕੀਉਥ ਕਾਂਗਰਸ ਦੇ ਜਨਰਲ ਸਖਤਰ ਮਨਪ੍ਰੀਤ ਸਿੰਘ ਚੱਡਾ ਸੰਗਠੇਸੀਆ ਪੂਰੇ ਇਲਾਕੇ ਵਿੱਚ ਮਸ਼ਹੂਰ ਹਨ ਅਤੇ ਉਹਨਾਂ ਦੇ ਜਿੱਤ ਦੌਰਾਨ ਉਹਨਾਂ ਦਾ ਪੂਰਾ ਸਮਰਥਨ ਕੀਤਾ ਉਹਨਾਂ ਦੀ ਮਾਤਾ ਜ਼ਿਲ੍ਹਾ ਪ੍ਰੀਸ਼ਦ ਬੁੰਡਾਲਾ ਜ਼ੋਨ ਤੋਂ ਕਾਂਗਰਸ ਉਮੀਦਵਾਰ ਹਨ ਅਤੇ ਇਲਾਕੇ ਦੀ ਡਾਕਟਰ ਵਜੋ ਸੇਵਾ ਕਰਦੀਆਂ ਹਨ ਉਹਨਾਂ ਲੋਕਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਬੁੰਡਾਲਾ ਜ਼ੋਨ ਤੋਂ ਬੀਬੀ ਬਲਵਿੰਦਰ ਕੌਰ ਅਤੇ ਬਲੈਕ ਕਮੇਟੀ ਤੋਂ ਕਾਂਗਰਸੀ ਉਮੀਦਵਾਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ साढ़े जिला परिषद जी कैंडीडेट बीबी परमिंदर कौर जी साढ़े सारे कांग्रेस पार्टी के लीडर साहबान सारे सरकार योग बुजुर्ग हो नौजवान भीर भैनों के भाव मैं थोड़ा धनवादी हाँ कि बड़ी देर तो कांग्रेस पार्टी उम्मीदवार बीबी परमिंदर कौर जी है। भी है। भी के हक के जुड़ के बैठे हैं मैं माफी चाहता कि मैं लेट भी हो गया लेट भी काफ़ी हो गए दो घंटे तो हम इंतजार करना पाया माफी चाहना लेकिन जो दोष है वो देखिए मैं पीछे ही मोड़ पर मेरा भी सौ गई है मनदीप के नाम मनपीत ਤੇ ਬੀਬੀ ਕੁਮਿੰਦਰ ਕੌਰ ਦੇ ਨਾਲ ਜਿਹਨਾਂ ਦੇ ਸਵਾਚਾ ਸਰਪੱਚਾ ਦੇ ਮੇਰਾ ਵੀ ਸਵਾਗਤ ਕੀਤਾ ਬਹੁਤ ਮੁਕਸ਼ਾ ਮੈਨੂੰ ਇੱਥੇ ਦੇਖਣ ਨੂੰ ਅੱਜ ਅੱਜ ਜਿਹਦੇ ਤੇ ਤੁਸੀਂ ਬੱਡੇ ਬਿੰਤੀ ਜੁ ਇਕੱਠੇ ਹੋਏ ਆ ਝਾੜੂ ਵਾਲਿਆਂ ਦਾ ਤਾਂ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਕਿ ਇਹ ਜਿਹੜੀਆਂ ਬਲੌਕ ਸਭੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਹੋ ਰਹੀਆਂ ਆ ਇੱਕ ਲੋਕ ਸ਼ਾਂਤੀ ਮੈਂਬਰ ਤੇ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਨੇ 4 ਸਾਲ ਅਗਲੀ ਸਰਕਾਰ ਨੂੰ ਦੇਣਾ ਹੈ ਇਹ ਸਰਕਾਰ ਵਿੱਚ ਇਹਨਾਂ ਨੇ 1 ਸਾਲ ਹੀ ਰਹਿਣਾ ਕਿਉਂਕਿ ਸਰਕਾਰ ਦਾ 1-2 ਸਾਲ ਰਹਿ ਗਿਆ ਅਗਲੀ ਸਰਕਾਰ ਛਾਹ ਹੁੰਦੀ ਨਹੀਂ ਆਉਂਦੀ ਹੋਰ ਕੀ ਨਹੀਂ ਮਰਜੀ ਆਵੇ ਕੋਈ ਕੋਈ ਬੰਦੇ ਲੋਕ ਚਾਹੁੰਦੇ ਨੇ ਸੰਗਤ ਦੇ ਪਤੀ ਤੇ ਅਗਲੀ ਸਰਕਾਰ ਦੇ ਵਿੱਚ 4 ਸਾਲ ਇਹਨਾਂ ਨੇ ਰਹਿਣਾ ਹੈ ਇਸ ਕਰਕੇ ਤੁਸੀਂ ਅਗਲੀ ਸਰਕਾਰ ਜਿਹੜੀ ਕਿ ਤੁਹਾਡੀ ਆਪਣੀ ਕਾਂਗਰਸ ਪਾਰਟੀ ਦੀ ਹੈ ਉਹਨੂੰ ਦੇਖ ਕੇ ਬੰਦੇ ਜਟਾੜੇ ਆ ਉਸ ਦੇ ਨਾਲ ਹੀ ਮੇਲ ਖਾਂਦੇ ਬੰਦੇ ਬਣਾਣੇ ਕਿਉਂਕਿ ਇਹ ਤਾਂ 1 ਸਾਲ ਰਹਿ ਗਿਆ 6 ਮਹੀਨੇ ਤੱਕ ਹੁਕਾ ਸ਼ੁਰੂ ਹੋ ਜਾਈ ਅਗਲੀਆ ਆ 2-3 ਮਹੀਨੇ ਹੋਰ ਜਾਈਆਂ ਦੇ ਬੱਡੇ ਨਿਕਲ ਜਾਣ ਇਹਨਾਂ ਦਾ ਤਾਂ ਕੰਮ ਗਿਆ ਬਈ ਇਹ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਉਹਨਾਂ ਬੰਦਿਆਂ ਨੂੰ ਤੁਸੀਂ ਜਿਤਾਓ ਇਹ ਕਾਗਰਸ ਦੇ ਨਾਲ ਨਹੀਂ ਪੰਦੇ ਕਾਗਰਸ ਪਾਰਟੀ ਵੱਲੋਂ ਕੜੇ ਐ ਸੇ ਯੋਗੀ ਸੋ ਮੈਂ ਝਾੜੂ ਵਾਲਿਆਂ ਨੇ ਹੋਰ ਤਾਂ ਕਹਿ ਦੇਣਾ ਸੀ ਆ ਬੀਬੀਆਂ ਬੈਠੀਆਂ ਹਨ ਮੋਨਮਤ 20000 ਰੁਪਏ ਵਾਲੀ ਕਰਦੇ ਕਰਨੇ ਵਿੱਚ ਕੋਲ ਤਾਂ ਫੋਨ ਤਾਂ ਕੱਗਿਆ ਬਹੁਤ ਉਹ ਪੁਰੀਆ ਮਹਾਰਾਜ ਬੁੱਛਿਆ ਵੀ ਬੇਬੇ ਮੋਟਕੀ ਨੂੰ ਪਾਉਣੀ ਐ ਪਿਛਲੀ ਵਾਰੀ ਕਹਿੰਦੀ ਹੋਰ ਕੀ ਨੂੰ ਪਾਉਣੀ ਐ ਤੇਰਾ ਬਾਪਾ 1000 ਰੁਪਏ ਲੈ ਕੇ ਆਇਆ ਕਰੂਗਾ ਤੇ ਤੇ ਅੱਜ ਆਦੇ ਪਾਉਣੀ ਹੋਰ ਕੀ ਨੂੰ ਪਾਣੀ ਹੁਣ 4 ਸਾਲ ਹੋ ਗਏ 4 ਨੂੰ ਨਿੱਕੀ ਜਾਂਦੀ ਐ ਜੇ ਹੁਣ 4ੜੂ ਵਾਲੇ ਆਗੇ ਰੋਸੇ 4 ਅੰਡਾ ਕੁੱਟਿਓ ਕਿ ਦਾਦੇ ਮਗਰੋਂ ਸਾਡੇ ਤਾਂ 1000 1100 ਰੁਪਏ 48000 ਹੋ ਗਿਆ ਪਿਆ ਈ ਕਿ ਰੁਪਇਆ ਤੁਸੀਂ सांगੋਨੇ ਤੇਰਾ ਮੰਦਰੇ ਕਾ ਕੀ ਚਾਹਨੀ ਸੀ ਉਹ ਵੀ ਜਾਨੇ ਨਕਵਾਕ ਬੰਦ ਕਰਦੀ ਹੈ 100 ਦਿੱਤੀ ਦਿਹਾੜੀ ਮਿਲਦੀ ਸੀ ਉਹਦੇ ਚੋਂ ਵੀ ਹੁਣ 5-7 ਦਿੱਤੀ ਦਿਹਾੜੀ ਮਿਲਦੇ ਸਾਲ ਦੇ ਵਿੱਚ ਬਾਕੀ ਬੰਦੇ ਵੀ ਆਖਦੇ ਜੇ ਗ੍ਰਾਂਟ ਆਉਗੀ ਤਾਂ ਇਹ ਮੰਡੇ ਦਾ ਲਾਣਾ ਹੀ ਤੇ ਗ੍ਰਾਂਟ ਆਉਂਦੀ ਲੋ ਕਿਸੇ ਪਿੰਡ ਦੇ ਪੁੱਛ ਲੋ 5 ਰੁਪਏ ਵੀ ਨਾ ਕਿਸੇ ਪਿੰਡ ਦੀ ਪੰਚਾਇਤ ਦੇ ਹੱਥ ਪਰੇ ਰੱਖੇ ਕੋਈ ਡਿਵੈਲਪਮੈਂਟ ਕਰਾਉਂਦਾ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ सारा हो गया है। नश्या पर मार हो गई जी जोर पे कतल उदारत होंगी लव एंड ऑर्डर नाम की कोई चीज नहीं नौजवान कहते जी अभी थोड़ा नौकरियां देवे टिकट दे करा ਜਿਹੜੀਆਂ ਨੌਕਰੀਆਂ ਆਪਾਂ ਨੇ ਕੱਢੀਆਂ ਵੇਸੀ ਉਹੀ ਮਿਲੀਆਂ ਉਸ ਤੋਂ ਬਾਅਦ ਕੋਈ ਨੌਕਰੀ ਨਹੀਂ ਐਸਾ ਕੋਈ ਨੌਕਰੀ ਨਹੀਂ ਕੱਢੀ ਆਹੋਂ ਸਾਰੇ ਨੌਜਵਾਨ ਖੜੇ ਆਲੇ-ਦਲੇ ਪਹਿਨੇ ਆਏ ਨੇ ਵੀ ਅਫਸਰ ਨਹੀਂ ਪਤਾ ਨਹੀਂ ਇਹਹੀ ਪੱਗ ਰਿੰਗਾ ਆ ਗਏ ਜਾਂ ਇਹਹੀ ਕਦਰ ਕਿਆ ਬਦਲਾਅ ਲਿਆਵਗੇ ਮੇਰੇ ਸਮਝ ਗਏ ਕਿ ਇਹ ਨਕਲੀ ਇਨਕਲਾਬੀ ਹੈ ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮਰਪ੍ਰੀਤ ਬੜਾਈ ਫੋਨ ਹਾਰ ਰੂਗਾ ਉਹਨਾਂ ਦੇ ਮਾਤਾ ਜੀ ਜਿਨ੍ਹਾਂ ਨੂੰ ਡਾਕਟਰ ਅੰਟੀ ਕਹਿੰਦੇ ਤੁਸੀਂ ਹਮੇਸ਼ਾ ਇਹਨਾਂ ਨੇ ਸਮਾਜ ਸੇਵਾ ਕੀਤੀ ਆਪਣੀ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ ਕੇ ਡਾਕਟਰੀ ਦਾ ਕੰਮ ਲੋਕਾਂ ਨੂੰ ਸਮਾਜ ਸੇਵਾ ਦਾ ਕੰਮ ਘਰ ਘਰ ਜਾ ਕੇ ਇਲਾਜ ਕਰਨਾ ਲੋਕਾਂ ਦੀ ਹਰ ਇੱਕ ਪਿਆਰੀ ਦੀ ਕੀ ਇਹ ਇਸ ਕਰਕੇ ਤੁਸੀਂ ਬੜੀ ਅੱਛੀ ਸੰਗਠਨ ਪਾਰਟੀ ਨੇ ਦਿੱਤੀ ਹੈ ਤੇ ਬੜੇ ਅੱਛੇ ਕੈਂਡੀਡੇਟ ਨੂੰ ਦਿੱਤੀ ਹੈ ਇਹਨਾਂ ਦਾ ਬੇਟਾ ਬਣਾ ਹੋਣ ਹਾਰ ਯੂਥ ਕਾਂਗਰਸ ਦਾ ਲੀਡਰ ਉਹਨੇ ਕੈਂਸਰ ਵਰੀ ਵਰਗੀ ਬਿਮਾਰੀ ਨੂੰ ਹਰਾ ਕੇ ਤੇ ਆਗ ਜਿੱਤਿਆ ਤੇ ਪੂਰੇ ਦੇਸ਼ ਦੇ ਵਿੱਚ ਆਉਂਦਾ ਨਾਮ ਹੈ ਯੂਥ ਕਾਂਗਰਸ ਦੇ ਵਿੱਚ ਪੂਰੇ ਦੇਸ਼ ਦਾ ਯੂਥ ਨੂੰ ਜਾਣਦਾ ਹੈ ਪੂਰੇ ਪੰਜਾਬ ਦੇ ਮੈਂ ਦੇਖਿਆ ਹੋ ਕਿੰਨੇ ਯੂਥ ਕਾਂਗਰਸ ਦੇ ਵਰਕਰ ਪੰਜਾਬ ਦੇ ਵਿੱਚ ਘੁੰਮ ਰਹੇ ਉਹਦੇ ਕਰਕੇ ਇੱਕ ਬਹੁਤ ਹੀ ਹੌਮਾਰ ਮੋੜਾ ਹੈ मेरी भी, भी जीत दे बहुत बड़ा योगदान है परिवार का इस योग का मुंगेर इस करके मैं थोड़ा खास तौर पर बेनती करना है कि जिला परिषद की चो का पार्टी दी गई टिकट के नाल इन्होंने सहयोगी सारे ब्लॉक समिति के मैंबर साहबान देखो कुरी टिकट दिखी है अमनदीप कौर ਸੁਖਵਿੰਦਰ ਕੌਰ ਉੱਤੇ ਤੱਕ ਸਾਰੇ ਹੀ ਬਹੁਤ ਅੱਛੇ ਕੈਂਡੀਡੇਟ ਐਸੀ ਖੜੇ ਕੀਤੇ ਐ ਇਹਨਾਂ ਨੂੰ ਸਾਰਿਆਂ ਨੂੰ ਵੜ ਕੇ ਤੁਸੀਂ ਜਿਤਾਓ ਤਾਂ ਕਿ ਅਸੀਂ ਆਉਣ ਵਾਲੀ ਸਰਕਾਰ ਦੇ ਵਿੱਚ ਇਹਨਾਂ ਦੇ ਨਾਲ ਮਿਲ ਕੇ ਤੁਹਾਡੇ ਕੰਮ ਕਰ ਸਕੀਏ ਤੇ ਆਪਣੇ ਇਲਾਕੇ ਲੋਕੀਏ ਦਾ ਹੱਕ ਕਰੀਏ ਬਹੁਤ ਕੰਮ ਹੋਣ ਵਾਲਾ ਫਲੋਰ ਹੱਪੇ ਦੇ ਵਿੱਚ ਬਹੁਤ ਵੱਡੇ ਵੱਡੀ ਇੰਡਸਟਰੀ ਇੱਥੇ ਹੋਣੀ ਐ ਯੂਨੀਵਰਸਿਟੀ ਇੱਥੇ ਹੋਣੀ ਐ ਕਾਲਜ ਇੱਥੇ ਹੋਣਾ ਵੀ ਗ੍ਰਹਿ ਆਪਾਂ 5 ਸਾਲ ਕਿਹੇ ਕਰਨ ਟੱਪ ਜਿਵੇਂ ਝਾੜੂ ਵਾਲਿਆਂ ਦਾ ਇੱਕੋ ਅਕਾਲੀ ਦਰ ਨੇ ਬੰਦਾ ਖੜਾਇਆ ਐ ਨਹੀਂ ਪਤਾ ਲੱਗਦਾ ਵੀ ਕਿਹੜਾ ਝਾਲੀ ਅਕਾਲੀ ਦਰ ਹੈ ਕਿਹੜਾ ਆਸਲੀ ਅਕਾਲੀ ਦਰ 3-4 ਅਕਾਲੀ ਦਰ ਬਿਟਦੇ ਇੱਕ ਦੂਜੇ ਨੂੰ ਸਾਰਾ ਨੇ ਗਾਲਾ ਕੱਢਦੇ ਤੇ ਅਕਾਲੀ ਦਰ ਦੇ ਨਾਮ ਦੀ ਕੋਈ ਚੀਜ਼ ਨਹੀਂ ਛੱਡੀ ਰਹੀ ਅਕਾਲੀ ਦਰ ਨੂੰ ਕੋਈ ਜਦੇਦਾਰੀ ਵੀ ਬਦਲਾਉਂਦਾ ਇਹ ਇਸ ਕਰਕੇ ਇਹਨਾਂ ਤੇ ਬਚ ਕੇ ਰਹਿਣਾ ਪੈਣਾ ਖਾਣ ਨੂੰ ਪੰਜਾ ਕਰੋ ਮਿਸਾਲ ਚੁਣੋ ਇਹ ਸਾਡੇ ਕੈਂਡੀਡੇਟ ਨੂੰ ਦਿਤਾਓ ਤਾਂ ਕਿ ਮੈਂ ਇਹਨਾਂ ਦੇ ਨਾਲ ਮਿਲ ਕੇ ਤੁਹਾਡੀ ਸੇਵਾ ਕਰ ਸਕਾਂ ਤੇ ਆਉਣ ਵਾਲੇ ਸਮੇਂ 'ਚ ਆਪਣਾ ਡਿਵੈਲਪਮੈਂਟ ਕਰ ਸਕਾਂ ਤੁਹਾਡਾ ਸਾਰਿਆਂ ਦਾ ਆਉਣ ਲਈ ਬਹੁਤ ਬਹੁਤ ਧੰਨਵਾਦ ਮੇਰੀ ਅਗਲੇ ਪਿੰਡਾਂ ਦੇ ਇੰਤਜ਼ਾਰ ਕਰ ਰਹੇ ਹਾਂ ਇਸ ਕਰਕੇ ਮੈਂ ਛੇਤੀ ਜ਼ਿਆਦਾ ਲੰਬੀ ਗੱਲ ਨਾ ਤੁਹਾਡਾ ਸਾਰਿਆਂ ਦਾ ਸਹਿਯੋਗ ਪਾਉਣਾ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾਂ ਚੋਣਾਂ ਸਾਡੇ ਹੋਣਾਂ ਲੱਗ ਕੇ ਇਹਨਾਂ ਨੂੰ ਪਹੁੰਚਿਆ ਕਰੋ ਜੈ